ਆਪਣੀ ਮਾੜੀ ਕਾਰਗੁਜ਼ਾਰੀ ਕਾਰਨ ਅਕਸਰ ਚਰਚਾ ਵਿੱਚ ਰਹਿਣ ਵਾਲੀ ਗੁਰਾਇਆਂ ਦੀ ਕਾਰਗੋ ਹੋਂਡਾ ਇੱਕ ਵਾਰ ਫਿਰ ਉਸ ਵੇਲੇ ਚਰਚਾ ਵਿੱਚ ਆ ਗਈ, ਜਦੋਂ ਫਗਵਾੜਾ ਤੋਂ ਆਏ ਇੱਕ ਗ੍ਰਾਹਕ ਨੇ ਏਜੰਸੀ ਦੇ ਕਰਿੰਦਿਆਂ ਤੇ ਉਨ੍ਹਾਂ ਨੂੰ ਖੱਜਲ ਖੁਆਰ ਕਰਨ ਦੇ ਦੋਸ਼ ਲਗਾਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਫਗਵਾੜਾ ਦੇ ਰਹਿਣ ਵਾਲੇ ਅੰਕਿਤ ਗੁਪਤਾ ਨੇ ਦੱਸਿਆ ਕਿ ਉਸ ਦੇ ਦੋਸਤ ਨੇ ਕਾਰਗੋ ਹੋਂਡਾ ਗੁਰਾਇਆਂ ਤੋਂ 4 ਅਗਸਤ ACTIVA ਸਕੂਟਰੀ ਕੈਸ਼ ਲਈ ਸੀ, ਜਿਸ ਦੇ ਪੂਰੇ ਪੈਸੇ ਉਨ੍ਹਾਂ ਵੱਲੋਂ ਦਿੱਤੇ ਗਏ ਹਨ, ਜਿਸ ਦੇ ਵਿੱਚ ਇੰਸ਼ੋਰੈਂਸ, ਆਰਸੀ ਵੀ ਸ਼ਾਮਲ ਸੀ। ਉਨ੍ਹਾਂ ਦੱਸਿਆ ਕਿ ਨੰਬਰ ਸਕੂਟਰੀ ਦਾ ਉਸੇ ਦਿਨ ਹੀ ਦੇ ਦਿੱਤਾ ਗਿਆ ਸੀ, ਪਰ 4 ਮਹੀਨਿਆਂ ਤੋਂ ਉਨ੍ਹਾਂ ਨੂੰ ਸਕੂਟਰੀ ਦੀ ਆਰਸੀ ਨਹੀਂ ਦਿੱਤੀ ਜਾ ਰਹੀ। ਕਈ ਵਾਰ ਉਹ ਏਜੰਸੀ ਦੇ ਗੇੜੇ ਲਗਾ ਚੁੱਕੇ ਹਨ, ਬਿਨਾਂ ਆਰਸੀ ਤੋਂ ਹੀ ਉਹ ਸਕੂਟਰੀ ਚਲਾਉਂਦੇ ਹਨ। ਪੁਲਿਸ ਪ੍ਰਸ਼ਾਸਨ ਵੱਲੋਂ ਸਮੇਂ-ਸਮੇਂ ਤੇ ਚੈਕਿੰਗ ਕੀਤੀ ਜਾਂਦੀ ਹੈ। ਜੇਕਰ ਉਨ੍ਹਾਂ ਦੀ ਸਕੂਟਰੀ ਦਾ ਚਲਾਨ ਹੁੰਦਾ ਹੈ ਜਾਂ ਸਕੂਟਰੀ ਇੰਪਾਊਂਡ ਹੁੰਦੀ ਹੈ ਤਾਂ ਇਸ ਦੀ ਜ਼ਿੰਮੇਵਾਰੀ ਕਿਸ ਦੀ ਹੋਵੇਗੀ। ਉਨ੍ਹਾਂ ਕਿਹਾ ਕਿ ਕੰਪਨੀ ਦੇ ਕਰਿੰਦਿਆਂ ਵੱਲੋਂ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਜਾਂਦਾ, ਨਾ ਹੀ ਫੋਨ ਚੁੱਕਿਆ ਜਾਂਦਾ ਹੈ। ਏਜੰਸੀ 'ਚ ਆਉਣ ਤੇ ਉਲਟਾ ਬੁਰਾ ਸਲੂਕ ਕੀਤਾ ਜਾਂਦਾ ਹੈ। ਇਸ ਸੰਬੰਧੀ ਕੰਪਨੀ ਦੇ ਮੈਨੇਜਰ ਰਜਤ ਨਾਲ ਗੱਲਬਾਤ ਕਰਨ ਤੇ ਉਨ੍ਹਾਂ ਕਿਹਾ ਕਿ ਉਸਦੇ 10 ਦਿਨ ਪਹਿਲਾਂ ਹੀ ਜੁਆਇਨਿੰਗ ਕੀਤੀ ਹੈ, ਉਨ੍ਹਾਂ ਤੋਂ ਪਹਿਲਾਂ ਦੇ ਇਹ ਮਾਮਲੇ ਹਨ। ਕੰਪਨੀ ਦੇ ਕਰਿੰਦਿਆਂ ਦੀ ਲਾਪਰਵਾਹੀ ਕਾਰਨ ਗ੍ਰਾਹਕਾਂ ਨੂੰ ਦਿੱਕਤ ਪਰੇਸ਼ਾਨੀ ਆਈ ਹੈ। ਸੀਨੀਅਰ ਅਧਿਕਾਰੀਆਂ ਨੇ ਗ੍ਰਾਹਕ ਨੂੰ 15 ਦਿਨ ਦਾ ਭਰੋਸਾ ਦਿੱਤਾ ਹੈ, ਜੋ ਲਿਖਤੀ ਤੌਰ ਤੇ ਉਨ੍ਹਾਂ ਨੂੰ ਦੇ ਦਿੱਤਾ ਗਿਆ ਹੈ। ਜਦੋਂ ਉਨ੍ਹਾਂ ਤੋਂ ਪੁੱਛਿਆ ਗਿਆ ਕਿ ਕਿੰਨੇ ਹੋਰ ਗ੍ਰਾਹਕ ਹਨ ਜਿਨ੍ਹਾਂ ਨੂੰ ਆਰਸੀਆਂ ਹਾਲੇ ਤੱਕ ਨਹੀਂ ਦਿੱਤੀਆਂ ਗਈਆਂ, ਤਾਂ ਉਨ੍ਹਾਂ ਨੇ ਕਿਹਾ ਕਿ 25 ਤੋਂ 30 ਦੇ ਕਰੀਬ ਕੇਸ ਪੈਂਡਿੰਗ ਹਨ। ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਗ੍ਰਾਹਕ ਵੱਲੋਂ ਪੈਸੇ ਲੈਣ ਦੇ ਬਾਵਜੂਦ 4 ਮਹੀਨੇ ਤੋਂ ਉਨ੍ਹਾਂ ਦੀ ਆਰਸੀ ਕਿਉਂ ਅਪਲਾਈ ਜਾਂ ਕਿਉਂ ਉਨ੍ਹਾਂ ਨੂੰ ਨਹੀਂ ਦਿੱਤੀਆਂ ਜਾ ਰਹੀਆਂ, ਇਹ ਜਾਂਚ ਦਾ ਵਿਸ਼ਾ ਬਣਦਾ ਹੈ।
ਭਾਜੀ, ਕੀ ਨਾਮ ਤੁਹਾਡਾ, ਕਿਹੜਾ ਸ਼ਹਿਰ ਹੈ ਤੁਹਾਡਾ ਤੇ ਅੱਜ ਇੱਥੇ ਤੁਸੀਂ ਪਹੁੰਚੇ ਹੋ ਕਾਰਗੋ ਹੋਂਡਾ ਦੇ ਵਿੱਚ, ਕੀ ਮਾਮਲਾ ਹੈ ਸਾਰਾ?
ਭਾਜੀ, ਮੈਂ ਫਗਵਾੜਾ ਤੋਂ ਆਇਆ, ਨਾਮ ਮੇਰਾ ਅੰਕਿਤ ਗੁਪਤਾ ਆ। ਮੇਰੇ ਫਰੈਂਡ ਨੇ ਇੱਕ ਸਕੂਟੀ ਲਈ ਸੀ ਇਹਨਾਂ ਕੋਲ ਵੀ ਆ ਚੌਥੇ ਮਹੀਨੇ ਦੀ, ਆ ਦੇਖ ਲਓ ਟਿਕਟ 8/4/2024, ਤੇ ਅੱਜ ਪੂਰਾ ਸਾਲ ਖਤਮ ਨੂੰ ਆ ਗਿਆ, ਇਹਨਾਂ ਕੋਲ ਹਜੇ ਤੱਕ ਸਕੂਟਰੀ ਦੀ ਆਰਸੀ ਅਪਲਾਈ ਨਹੀਂ ਹੋਈ। ਜਦੋਂ ਫੋਨ ਕਰੋ, ਸਾਡਾ ਆਹ ਚੀਜ਼ ਹੈ ਨਹੀਂ, ਸਾਡੇ ਕੋਲ ਡਾਟਾ ਗਵਾਚ ਗਿਆ, ਸਾਡਾ ਬੰਦਾ ਹੈ ਨਹੀਂ ਆ। ਮੈਂ 2 ਮਹੀਨੇ ਪਹਿਲਾਂ ਫੋਨ ਕੀਤਾ, ਕਹਿੰਦੇ ਸਾਡਾ ਕਾਉਸੈਸ ਨਹੀਂ ਜਮਾ। ਇਹਨਾਂ ਨੂੰ ਪੁੱਛੋ ਵੀ ਜਦੋਂ ਸਕੂਟਰੀ ਬਿੱਲ ਕੱਟਦੇ ਉਸ ਵੇਲੇ ਕਾਉਸੈਸ ਜਮਾ ਨਹੀਂ ਕਰਾਉਂਦੇ? ਅੱਜ ਸਾਲ ਬਾਅਦ ਵੀ ਮੈਨੂੰ ਬਹਾਨਾ ਮਾਰਦੇ ਪਏ ਜੀ ਮੇਰੇ ਤੋਂ ਕਾਉਸੈਸ ਜਮਾ ਨਹੀਂ ਹੋਇਆ। ਮੈਂ ਕਿਹਾ ਜੀ ਕੌਣ ਕਰਾਓ? ਕਹਿੰਦਾ ਜੀ ਅਸੀਂ ਵੀ ਕਰਾਵਾਂਗੇ। ਮੈਂ ਕਰਾਓ ਵੇ। ਹਾਂਜੀ ਸਰ, ਹੋ ਜਾਊਗਾ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਸਰ ਮੈਨੂੰ ਕੋਈ ਵੀ ਫਿਕਸ ਰੇਟ ਦੇ ਦਿਓ, ਤੁਹਾਡੀ ਆਰਸੀ ਕਦੋਂ ਆਣੀ ਹੈ? ਮਹੀਨਾ, 2 ਮਹੀਨੇ, 3 ਮਹੀਨੇ, ਸਾਲ, 200 ਕਦੋਂ ਆਣੀ? ਕਹਿੰਦੇ ਸਾਨੂੰ ਨਹੀਂ ਪਤਾ ਜੀ। ਦੱਸੋ ਇਹ ਕੋਈ ਜਵਾਬ ਆ? ਅਸੀਂ ਆਪਣੇ ਕੰਮ ਛੱਡ ਕੇ ਆਨੇ ਪਏ ਆ, ਰੋਡ ਤੇ ਇੰਨੀ ਸਖਤੀ ਹੈ, ਕੱਲ ਕੋਈ ਕਾਂਡ ਹੋਵੇ ਸਕੂਟਰੀ ਦੇ ਨਾਲ, ਕੋਈ ਵਾਰਦਾਤ ਹੋ ਜਾਵੇ, ਅਸੀਂ ਦੱਸੋ ਕਿੱਧਰ ਨੂੰ ਜਾਵਾਂਗੇ ਬਿਨਾਂ ਆਰਸੀ ਤੋਂ? ਐਸੇ ਸਕੂਟਰੀ ਆ, ਕੋਈ ਇੱਥੇ ਵੀ ਆਪਾਂ ਬੈਂਕ ਲੋਨ ਨਹੀਂ, ਕੋਈ ਕੁਛ ਨਹੀਂ, ਮੰਨ ਲਓ ਕੋਈ ਹਾਈਪਰ ਨਹੀਂ ਹੈ, ਬੰਦਾ ਸੋਚੇ ਵੀ ਚਲੋ ਬੈਂਕ ਨੇ ਵੀ ਕਰ ਲੇਟ, ਕੋਈ ਕੁਛ ਨਹੀਂ ਹੈ, ਕੈਸ਼ ਤੇ ਸਕੂਟਰੀ ਹੈ ਮੇਰੀ ਆ, ਮੇਰੇ ਤੋਂ ਕੈਸ਼ ਦੀ ਮੇਰੇ ਤੋਂ ਵੀ ਰਸੀਦ ਪਈ ਆ। ਕੋਈ ਇਹਨਾਂ ਦੀ ਵੀ ਆਪ ਜਵਾਬ ਦੇ ਨਹੀਂ, ਫੋਨ ਕਰੋ ਤਾਂ ਫੋਨ ਨਹੀਂ ਚੱਕਦੇ। ਮੈਨੇਜਰ ਨੂੰ ਚਾਰ ਫੋਨ ਕਰਕੇ ਅਜੇ ਤੱਕ ਉਹਨੇ ਫੋਨ ਨਹੀਂ ਚੱਕਿਆ, ਨਾ ਕੋਈ ਬੈਕ ਕਾਲ ਆਈ ਮੈਨੇਜਰ ਦੀ।
ਕੋਈ ਇਹਨਾਂ ਨੂੰ ਕਿਸੇ ਚੀਜ਼ ਦਾ ਖੌਫ ਨਹੀਂ, ਡਰ ਨਹੀਂ, ਪਤਾ ਨਹੀਂ ਉੱਪਰਲਾ ਵੀ ਇਹਨਾਂ ਮਹਿਕਮਾ ਨਾਲ ਲਿਆ ਜਾਂ ਐਸਡੀਐਮ ਨਾਲ ਲਿਆ, ਕੀ ਚੱਕਰ ਸਾਨੂੰ ਨਹੀਂ ਪਤਾ ਜੀ। ਪਤਾ ਨਹੀਂ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਸਾਡੀ ਸੁਣਵਾਈ ਨਹੀਂ ਇੱਥੇ ਹੋ ਰਹੀ। ਪੂਰਾ ਸਾਲ ਹੋਣ ਨੂੰ ਆਇਆ 2024 ਵੀ ਖਤਮ ਹੋ ਜਾਣਾ ਹੋਰ ਵੀ ਹਫਤੇ ਨੂੰ, ਤੇ ਇਹਨਾਂ ਦੀ ਹਜੇ ਤੱਕ ਆਰਸੀ ਨਹੀਂ ਆਈ ਤੇ ਨਾ ਹੀ ਕੋਈ ਇਹਨਾਂ ਕੋਈ ਸੂਟੇਬਲ ਆਨਸਰ ਹੈ ਇਹਨਾਂ ਕੋਲ ਕਿ ਵੀ ਅਸੀਂ ਕਦੋਂ ਭੇਜਣੀ ਆਰਸੀ।
ਕੈਸ਼ ਲਈ ਹੋ?
ਕੈਸ਼ ਸਕੂਟੀ ਮੇਰੇ ਤੋਂ ਹੀ ਕੈਸ਼ ਵੀ ਸਾਹਮਣੇ ਤੁਹਾਡੀ ਰਸੀਦ ਪਈ ਹੈ ਕੈਸ਼ ਦੀ।
ਤੁਸੀਂ ਫਗਵਾੜੇ ਤੋਂ ਆਏ ਆ?
ਫਗਵਾੜੇ ਤੋਂ ਪਹਿਲਾਂ ਆਪਾਂ ਕੰਮ ਛੱਡ ਕੇ ਆਇਆ, ਭਾਜੀ ਆਰਸੀ ਦੇ ਦਿਓ ਮਿੰਨਤਾਂ ਕਰਕੇ। ਹਜੇ ਵੀ ਕੋਈ ਇਹਨਾਂ ਕੋਲ ਜਵਾਬ ਹੈ ਨਹੀਂ, ਉਲਟਾ ਉਲਟਾ ਮੁੜ ਕੇ ਸਾਨੂੰ ਕਹਿੰਦੇ ਵੀ ਜੀ ਜਦੋਂ ਆਣੀ ਉਹ ਆ ਜਾਊ ਕਹਿੰਦਾ।
ਕੌਣ ਕਹਿੰਦਾ ਹੈ?
ਅੰਦਰ ਜਿਹੜੇ ਬੈਠੇ ਨੇ ਸਟਾਫ ਬੰਦੇ ਜਿਹੜੇ ਬੈਠੇ ਆ, ਫੋਨ ਤੇ ਕਰੋ ਤਾਂ ਕੋਈ ਬੰਦੇ ਦਾ ਫੋਨ ਨਹੀਂ ਚੱਕਦਾ, ਚਾਹੇ ਕੋਈ ਮੈਨੇਜਰ ਹੈ, ਚਾਹੇ ਕੋਈ ਆਫਿਸ ਹੈ, ਚਾਹੇ ਕੁਛ ਨਹੀਂ ਫੋਨ ਚੱਕਦੇ ਜੀ ਇਹ। ਸਾਨੂੰ ਉੱਠ ਕੇ ਆਪ ਆਪਣਾ ਕੰਮ ਛੱਡ ਕੇ ਆਉਣਾ ਪਿਆ ਤੇ ਆ ਕੇ ਸਾਨੂੰ ਕੋਈ ਸੰਤੁਸ਼ਟ ਵੀ ਜਵਾਬ ਨਹੀਂ ਮਿਲਿਆ ਵੀ ਕਦੋਂ ਆਣੀ ਹੈ।
ਕਿਹੜੀ ਏਜੰਸੀ ਕਿਹੜੀ ਹੈ ਇਹ?
ਇਹ ਕਾਰਗੋ ਹੋਂਡਾ ਜੀ ਇਹਨਾਂ ਦੇ ਗੁਰਾਇਆਂ ਤੋਂ।
ਇਹਨਾਂ ਦੇ ਕਿਸੇ ਸੀਨੀਅਰ ਨਾਲ ਗੱਲ ਜਾਂ ਕੋਈ?
ਕੋਈ ਫੋਨ ਨਹੀਂ ਚੱਕ ਰਿਹਾ ਜੀ, ਕਿਸੇ ਦੀ ਕੋਈ ਆਪ ਜਵਾਬਦੇਹੀ ਨਹੀਂ ਹੈਗੀ। ਇਹਨੇ ਸਟਾਫ ਨੇ ਆਪ ਫੋਨ ਵੀ ਕੀਤਾ ਪਰਸਨਲ ਨੰਬਰ ਤੇ, ਕਿਸੇ ਇੰਦਾਂ ਦਾ ਮੀਡੀਆ ਦੀ ਗੱਲ ਹੈ, ਉਹ ਆ ਰਿਹਾ, ਕਹਿੰਦੇ ਜੀ ਕੋਈ ਨਹੀਂ ਜੋ ਹੁੰਦਾ ਹੋ ਲੈਂਦੇ ਕਹਿੰਦਾ। It means ਇਹ ਪਤਾ ਲੱਗਦਾ ਕਿ ਥੱਲੇ ਲੱਗ ਉੱਪਰ ਤੱਕ ਮਿਲੀ ਭੁਗਤ ਨਾਲ ਕੰਮ ਹੋ ਰਿਹਾ ਹੈ ਇਹ।
ਹਾਂਜੀ ਸਰ।
ਰਜਤ ਜੀ, ਕਾਰਗੋ ਹਾਂਡਾ ਜਿਹੜੀ ਫਰਮ ਹੈਗੀ ਆ ਗੁਰਾਇਆਂ ਦੇ ਵਿੱਚ, ਫਗਵਾੜੇ ਦੇ ਇੱਕ ਭਾਈ ਸਾਹਿਬ ਨੇ ਤੁਹਾਡੇ ਸਾਹਮਣੇ ਖੜੇ ਆ, ਇੱਕ ACTIVA ਖਰੀਦੀ ਕਰੀਬ 90,000 ਦੀ ਕੈਸ਼।
ਹਾਂਜੀ ਹਾਂਜੀ
ਚੌਥੇ ਮਹੀਨੇ ਦੀ ਇਹ ਗੱਲ ਆ, ਫੁੱਲ ਐਂਡ ਫਾਈਨਲ ਜਦ ਪੇਮੈਂਟ ਹੋ ਗਈ ਸੀ, ਉਹਨਾਂ ਨੂੰ ਆਰਸੀ ਵਿੱਚ ਬੜੀ ਦਿੱਕਤ ਆ ਰਹੀ ਆ। ਘੱਟੋ ਘੱਟ 8-10 ਚੱਕਰ ਇੱਥੇ ਤੁਹਾਡੇ ਫਰਮ ਦੇ ਲਗਾ ਚੁੱਕੇ ਆ ਤੇ ਅੱਜ ਤੁਸੀਂ ਮਤਲਬ ਉਹਨਾਂ ਦੀ ਜਿਹੜੀ ਤਸੱਲੀ ਆ, ਸੈਟੀਸਫਾਈ ਉਹਨਾਂ ਨੂੰ ਕਿਸ ਤਰੀਕੇ ਨਾਲ ਕਰਵਾਇਆ?
ਸਰ, ਪਹਿਲੀ ਗੱਲ ਤਾਂ ਇਹ ਚੌਥੇ ਮਹੀਨੇ ਦੀ ਨਹੀਂ, ਅੱਠਵੇਂ ਮਹੀਨੇ ਦੀ ਗੱਡੀ ਹੈ।
ਓਕੇ।
ਠੀਕ ਹੈ ਜੀ।
ਓਕੇ।
ਅਤੇ ਦੂਜੀ ਗੱਲ, ਮੈਨੂੰ ਜੁਆਇਨ ਹੋਏ ਨੂੰ ਹਾਲੇ ਹੋਏ ਆ ਲਗਭਗ 10 ਦਿਨ।
ਜੀ।
ਮੈਨੂੰ ਇਸ ਚੀਜ਼ ਦੇ ਬਾਰੇ ਨੌਲੇਜ ਨਹੀਂ ਸੀ। ਆਪਾਂ ਹੁਣ ਜਿੱਦਾਂ ਅਭਿਸ਼ੇਕ ਸਰ ਜਿਹੜੇ GM ਸਾਹਿਬ ਹੈ, ਉਹਨਾਂ ਨਾਲ ਗੱਲ ਕੀਤੀ ਹੈ, ਤੁਹਾਡੇ ਸਾਹਮਣੇ ਗੱਲ ਹੋਈ ਹੈ, ਸਰ ਨਾਲ ਵੀ ਹੋਈ ਹੈ, ਜਿਨ੍ਹਾਂ ਦੀ ਗੱਡੀ ਦੀ ਆਰਸੀ ਪੈਂਡਿੰਗ ਹੈ।
ਜੀ।
ਉਹ ਕਹਿੰਦੇ ਕਿ ਵਿਦਇਨ 15 ਦਿਨਾਂ ਦੇ ਵਿੱਚ ਤੁਹਾਡੀ ਆਰਸੀ ਆਊਗੀ।
ਕਸਟਮਰ ਜੋ ਕਹਿ ਰਿਹਾ ਵਾ, ਤੁਸੀਂ ਦੇਖ ਲਿਆ ਤੁਹਾਡੇ ਰਿਕਾਰਡ 'ਚ ਉਹੀ ਉਸ ਤਰ੍ਹਾਂ ਹੀ ਆ ਸਾਰਾ?
ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ ਹੁਣ।
ਨਹੀਂ, ਕਸਟਮਰ ਜੋ ਕਹਿ ਰਿਹਾ ਠੀਕ ਹੈ ਕਹਿ ਰਿਹਾ ਉਹ ਵੀ ਅਸੀਂ ਪਰੇਸ਼ਾਨ ਹੋਏ ਆ।
ਸਰ ਬਿਲਕੁਲ ਉਹਦੀ ਉਹਦੀ ਪਰੇਸ਼ਾਨੀ ਮੈਂ ਸਮਝ ਰਿਹਾ ਕਸਟਮਰ ਦੀ, ਕਿਉਂਕਿ ਪਰੇਸ਼ਾਨ ਬਿਲਕੁਲ ਹੋਣਗੇ, ਕਿਉਂਕਿ ਆਰਸੀ ਪੈਂਡਿੰਗ ਹੈ।
ਜੀ। ਜੀ।
ਰਜਤ ਜੀ, ਕਾਰਨ ਕੀ ਹੈਗਾ ਦੇਰ ਹੋਣ ਦਾ? 4 ਮਹੀਨੇ ਹੋ ਗਏ।
ਕਾਰਨ ਸਰ ਕਾਰਗੋ ਦੀ ਥੋੜ੍ਹੀ ਵਾਲੀ ਇਹਦੇ ਵਿੱਚ ਪ੍ਰੋਬਲਮ ਆਈ ਹੈ, ਕੁਛ RTO ਵੱਲੋਂ ਵੀ ਆਈ ਹੋ ਸਕਦੀ ਹੈ। ਹੁਣ ਜਿੱਦਾਂ ਜਿੱਦਾਂ ਫਾਈਂਡ ਹੋ ਰਹੀ ਹੈ ਪ੍ਰੋਬਲਮ, ਉਸ ਹਿਸਾਬ ਨਾਲ ਤੁਹਾਨੂੰ ਮੈਂ ਦੱਸ ਸਕਦਾ। ਜਿੱਦਾਂ GM ਸਾਹਿਬ ਨੇ ਕਿਹਾ ਕਿ 15 ਦਿਨਾਂ ਚ ਆਊਗੀ ਤਾਂ।
ਕਸਟਮਰ ਕਹਿ ਰਿਹਾ ਵੀ ਸਿਰਫ ਇਹ ਮੇਰੇ ਨਾਲ ਨਹੀਂ ਇਹ ਧੋਖਾਧੜੀ ਹੋਈ, ਧੋਖਾਧੜੀ ਹੀ ਕਹਿ ਰਹੇ ਹੋ ਵੀ ਇਹ ਇਹਨਾਂ ਦੇ ਮੈਂ ਰਜਿਸਟਰ 'ਚ ਚੈੱਕ ਕੀਤਾ, ਕਈ ਆਰਸੀਆਂ ਇਸ ਤਰ੍ਹਾਂ ਦੀਆਂ ਪੈਂਡਿੰਗ ਪਈਆਂ ਜਿਹੜੀਆਂ ਦਿੱਤੀਆਂ ਹੀ ਨਹੀਂ ਗਈਆਂ।
ਤੁਸੀਂ ਵੀ ਕਹਿੰਦੇ 10 ਦਿਨ ਆਏ ਆ, ਤੁਹਾਡੇ ਕੋਲ ਕਿੰਨੇ ਕੁ ਕੇਸ ਆ ਗਏ?
ਨਹੀਂ, ਧੋਖੇ ਮੇਰੇ ਕੋਲ ਵੀ 4-5 ਕਸਟਮਰ ਆਏ ਆ, ਮੈਂ ਵੀ ਉਹਨਾਂ ਦੇ ਵੀ GM ਨੇ ਸਾਹਿਬ ਨੇ ਗੱਲ ਕਰਾਈ, ਉਹ ਕਹਿੰਦੇ ਉਹਨਾਂ ਦੀ ਵੀ ਆਊਗੀ।
ਕਾਰਨ ਕੀ ਹੈਗਾ ਇਹ ਲੇਟ?
ਕਾਰਨ ਸਰ ਥੋੜ੍ਹਾ ਬਾਲਾ ਜਿਹੜਾ ਪਹਿਲਾ ਸਟਾਫ ਸੀ ਉਹਨੇ ਅਣਗਹਿਲੀ ਵਰਤੀ।
ਬਿਨਾਂ ਆਰਸੀ ਤੋਂ ACTIVA ਰੋਡ ਤੇ ਚੱਲ ਸਕਦੀ ਹੈ ਜੀ?
ਨਹੀਂ, ਬਿਲਕੁਲ ਨਹੀਂ ਚੱਲ ਸਕਦੀ ਸਰ।
ਰੱਖ ਲਓ ਭਾਜੀ, ਇੱਥੇ ਰੱਖ ਲਓ ਫਿਰ ਸਕੂਟਰੀ।
ਤੇ ਫਿਰ ਉਹ ਮਤਲਬ ਕਸਟਮਰ ਕਿੰਨੀ ਪਰੇਸ਼ਾਨੀ ਹੁੰਦੀ ਹੋਗੀ, ਚੱਪੇ ਚੱਪੇ ਤੇ ਪੁਲਿਸ ਖੜਦੀ, ਅੱਜ ਕੱਲ੍ਹ ਪੁਲਿਸ ਦੀ ਸਖਤੀ ਬਹੁਤ ਆ, ਚਲਾਨ ਬੜੇ ਮਹਿੰਗੇ ਹੋ ਚੁੱਕੇ ਆ।
ਮੈਂ ਤੁਹਾਨੂੰ ਸਰ ਫੇਰ ਵੀ ਇਹੀ ਗੱਲ ਕਹੂੰਗਾ ਕਿ GM ਸਾਹਿਬ ਦੀ ਜਿੱਦਾਂ ਤੁਹਾਡੀ ਕਮਿਟਮੈਂਟ ਹੋਈ ਹੈ, ਉਸ ਕਮਿਟਮੈਂਟ ਨੂੰ ਦੇ ਬਿਹਾਫ ਤੇ ਹੀ ਆਪਾਂ ਨੂੰ ਇਸ ਟਾਈਮ ਚੱਲਣਾ ਚਾਹੀਦਾ।
ਹੁਣ ਕੀ ਕਮਿਟਮੈਂਟ ਕੀ ਹੋਈ ਹੈ ਕੀ?
ਉਹਨਾਂ ਜੀਐਮ ਸਾਹਿਬ ਨੇ ਜਿੱਦਾਂ ਕਿਹਾ ਹੈ, ਕਸਟਮਰ ਨਾਲ ਵੀ ਕਾਲ ਤੇ ਗੱਲ ਹੋਈ ਹੈ ਕਿ 15 ਦਿਨਾਂ ਦੇ ਵਿੱਚ ਤੁਹਾਡੀ ਆਰਸੀ ਆਏਗੀ।
ਤੁਸੀਂ ਰਿਟਰਨ ਦੇ ਵਿੱਚ ਦੇ ਦਿੱਤਾ ਹੁਣ?
ਹਾਂਜੀ, ਉਹਨੇ ਰਿਟਰਨ ਦੇ ਲੈਟਰ ਪੈਡ ਤੇ ਲਿਖ ਕੇ ਦਿੱਤਾ।
ਰਜਤ ਜੀ, ਕਸਟਮਰ ਕਹਿ ਰਿਹਾ ਵਾ ਵੀ ਜਦੋਂ ਜੀਐਮ ਨੂੰ ਅਸੀਂ ਫੋਨ ਕਰਦੇ ਹਾਂ, ਫੋਨ ਤਾਂ ਉਹ ਪਿਕ ਹੀ ਨਹੀਂ ਕਰਦੇ।
ਨਹੀਂ, ਵੈਸੇ ਹੁਣ ਮੈਂ ਉਹਨਾਂ ਨੇ ਗੱਲ ਵੀ ਕਰਾਤੀ ਹੈ ਕਸਟਮਰ ਹਾਂਜੀ, ਮੇਰੇ ਫੋਨ ਤੇ ਹੋਈ ਹੈ।
ਆਪਣੇ ਫੋਨ ਤੋਂ ਕਰਾਈ ਹੈ ਨਾ?
ਕਿਉਂਕਿ ਉਹ ਕਹਿ ਰਹੇ ਇੱਕ ਵਾਰ ਪੁਲਿਸ ਨੇ ਫੜਿਆ ਸੀ ਤੇ ਅਸੀਂ ਜੀਐਮ ਨਾਲ ਹੀ ਗੱਲ ਕਰਵਾਉਣੀ ਸੀ ਵੀ ਯਾਰ, ਅਸੀਂ ਤਾਂ ਕੈਸ਼ ਪੇਮੈਂਟ ਲੈ ਕੇ ਆਏ ਆ, ਸਾਨੂੰ ਆਰਸੀ ਦੇਣਾ ਕੰਪਨੀ ਦਾ ਫਰਜ਼ ਬਣਦਾ।
ਉਹ ਕਹਿੰਦੇ ਬਿਲਕੁਲ ਜੀ।
ਤੇ ਫਿਰ ਉਹ ਜਦ ਜੀਐਮ ਨਹੀਂ ਫੋਨ ਚੱਕਣਗੇ ਤਾਂ ਫਿਰ ਉਹ ਮੈਨੇਜਰ ਤੱਕ ਹੀ ਅਪਰੋਚ ਕਰਨਗੇ ਤੁਹਾਡੇ ਕੋਲ। ਤੁਸੀਂ ਜੇ 10 ਦਿਨ ਹੋਏ ਆ ਤੇ ਇੱਥੇ ਤਾਂ ਕਿੰਨੇ ਚੱਕਰ ਲਗਾ ਚੁੱਕੇ ਹੋ?
ਬਿਲਕੁਲ ਸਰ, ਮੇਰੇ ਤੱਕ ਹੀ ਕਰਨਗੇ। ਸਰ, ਜਿੱਦਾਂ ਮੇਰੇ ਕੋਲ ਡਾਟਾ ਫਾਈਂਡ ਹੋਣਾ, ਆਪਾਂ ਸਾਰਿਆਂ ਨੇ ਮੰਗਵਾ ਕੇ ਦੇਣੀ ਆ, ਆਪਾਂ ਕਿਸੇ ਦੀ ਪੈਂਡਿੰਗ ਥੋੜ੍ਹਾ ਰਹਿਣ ਦੇਣੀ ਆ।
ਕਾਓ ਸੈਸ ਦਾ ਕਹਿੰਦੇ ਕਸਟਮਰ, ਕਹਿੰਦੇ ਜਦੋਂ ਅਸੀਂ ਇੱਥੇ ਆਉਂਦੇ, ਤੁਸੀਂ ਚਲੋ 10 ਦਿਨ ਹੋਏ ਆ, ਜਦੋਂ ਪਹਿਲਾਂ ਵੀ 10, ਹਾਂ, ਉਹ ਕਹਿੰਦੇ ਸਾਨੂੰ ਇਹੀ ਕਹਿ ਦਿੰਦੇ ਕਿ ਕਾਓ ਸੈਸ ਨਹੀਂ ਹੈਗਾ ਦਿੱਤਾ।
ਨਹੀਂ, ਉਹਨਾਂ ਦਾ ਕਾਉਸੈਸ ਪੇਡ ਹੈ ਸਰ, ਪੇਡ ਹੈ। ਮੈਂ ਜਿਹੜੀ ਮੈਂ ਮੇਲ ਕੀਤੀ ਹੈ, ਉਹਦੇ ਵਿੱਚ ਪੇਡ ਕਰਵਾਇਆ।